ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ। ਸਰਦਾਰ Jarnail Singh ਆਪਣੀ ਦਾਸਤਾਂ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦਾ ਸੱਚ ਦੇ ਅਧਿਆਇ ਤਿੰਨ ਸਰਕਾਰ ਕਾਤਲਾਂ ਦੇ ਨਾਲ ਅਧੀਨ ਘਰ ਬਣਿਆ ਸਰਹੱਦ ਕਦੋਂ ਕੱਟੇਗੀ ਚੁਰਾਸੀ ਵਿੱਚ ਲਿਖਦੇ ਹਨ। ਪਝੱਤਰ ਸਾਲ ਦੀ ਬਖਸ਼ੀਸ਼ ਕੌਰ ਥੋੜ੍ਹੀ ਥੋੜ੍ਹੀ ਦੇਰ ਬਾਅਦ ਬਿਨਾਂ ਕਾਰਨ ਰੋਣ ਲੱਗ ਪੈਂਦੀ ਹੈ। ਘਰ ਵਾਲਿਆਂ ਦੇ ਲਈ ਉਸ ਦਾ ਇਸ ਤਰ੍ਹਾਂ ਦਿਨ ਵਿੱਚ ਕਈ ਵਾਰ ਰੋਣਾ ਜੀਵਨ ਦਾ ਇੱਕ ਹਿੱਸਾ ਬਣ ਚੁੱਕਿਆ ਹੈ। ਜਦੋਂ ਮੈਂ ਇਹਨਾਂ ਦੇ ਘਰ ਪਹੁੰਚਿਆ ਤਾਂ ਉਸ ਵਕਤ ਵੀ ਬਖਸ਼ੀਸ਼ ਕੌਰ ਰੋ ਰਹੀ ਸੀ। ਉਹ ਬਹੁਤ ਮੁਸ਼ਕਲ ਨਾਲ ਹੀ ਕਿਸੇ ਨੂੰ ਪਛਾਣਦੀ ਹੈ। ਦੇਖ ਕੇ ਲੱਗਦਾ ਹੈ ਜਿਵੇਂ ਉੱਨੀ ਸੌ ਚੁਰਾਸੀ ਦੇ ਕਤਲੇਆਮ ਤੋਂ ਮਿਲੇ ਦਰਦ ਦੀ ਜਿਉਂਦੀ ਜਾਗਦੀ ਤਸਵੀਰ ਹੋਵੇ। ਉੱਨੀ ਸੌ ਚੁਰਾਸੀ ਦੇ ਕਤਲੇਆਮ ਵਿੱਚ ਪਤੀ ਤੇ ਪੁੱਤਰ ਨੂੰ ਗੁਆਉਣ ਤੋਂ ਬਾਅਦ ਜਦੋਂ ਬਾਕੀ ਦੋ ਪੁੱਤਰ ਵੀ ਨਸ਼ਿਆਂ ਵਿੱਚ ਫਸ ਕੇ ਦਮ ਤੋੜ ਗਏ ਤਾਂ ਮਾਨਸਿਕ ਹਾਲਤ ਵਿਗੜਦੀ ਹੀ ਚਲੀ ਗਈ। ਪ੍ਰਕਾਸ਼ ਮਹੱਲੇ ਦੇ ਕੋਲ ਗੜ੍ਹੀ ਦੀ ਵਿਧਵਾ ਕਲੋਨੀ ਵਿੱਚ ਰਹਿ ਰਿਹਾ ਬਖਸ਼ੀਸ਼ ਕੌਰ ਦਾ ਪਰਿਵਾਰ ਜਮਨਾ ਪਾਰ ਦੇ ਉਸ ਮਨਹੂਸ ਸਕੂਲ ਬਲਾਕ ਵਿੱਚ ਰਹਿੰਦਾ ਸੀ, ਜਿੱਥੇ ਸਿੱਖਾਂ ਦਾ ਕੋਈ ਅਜਿਹਾ ਘਰ ਨਹੀਂ ਬਚਿਆ ਜਿੱਥੇ ਕਿਸੇ ਆਦਮੀ ਦੀ ਮੌਤ ਨਾ ਹੋਈ ਹੋਵੇ। ਬਖਸ਼ੀਸ਼ ਕੌਰ ਦੇ ਪਤੀ ਮਹਾਂ ਸਿੰਘ ਫੌਜ ਤੋਂ ਰਿਟਾਇਰ ਹਵਾਲਦਾਰ ਸਨ। ਇਹ ਜਿਸ ਸਿੱਖ ਮਕਾਨ ਮਾਲਕ ਦੇ ਘਰ ਵਿੱਚ ਰਹਿੰਦੇ ਸਨ, ਉਸ ਦੇ ਪਰਿਵਾਰ ਦਾ ਵੀ ਕੋਈ ਜੀਅ ਨਹੀਂ ਸੀ ਬਚਿਆ। ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀਆਂ ਜੰਗਾਂ ਵਿੱਚ ਦੁਸ਼ਮਣਾਂ ਨਾਲ ਲੋਹਾ ਲੈ ਚੁੱਕੇ ਮਹਾਂ ਸਿੰਘ ਨੂੰ ਨਹੀਂ ਪਤਾ ਸੀ ਕਿ ਉੱਨੀ ਸੌ ਚੁਰਾਸੀ ਵਿੱਚ ਉਸ ਦਾ ਆਪਣਾ ਘਰ ਵੀ ਇੱਕ ਸਰਹੱਦ ਬਣ ਜਾਵੇਗਾ ਅਤੇ ਉਸ ਪਾਰ ਉਹ ਦੇਸ਼ਵਾਸੀ ਹੀ ਦੁਸ਼ਮਣਾਂ ਦੇ ਤੌਰ ਤੇ ਖੜ੍ਹੇ ਹੋ ਜਾਣਗੇ, ਜਿਨ੍ਹਾਂ ਦੀ ਸੁਰੱਖਿਆ ਲਈ ਉਸਨੇ ਜੰਗਾਂ ਵਿੱਚ ਜਾਨ ਦੀ ਬਾਜੀ ਲਾ ਦਿੱਤੀ ਸੀ। ਪੁੱਤਰ ਇੰਦਰਪਾਲ ਸਿੰਘ ਤੇਰਾਂ ਸਾਲਾਂ ਦਾ ਸੀ ਜਦੋਂ ਇਕੱਤੀ ਅਕਤੂਬਰ ਨੂੰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਮੌਤ ਦੇ ਬਾਅਦ ਇੱਕ ਅਜੀਬ ਜਿਹਾ ਡਰ ਫੈਲਣ ਲੱਗਾ। ਲੇਕਿਨ ਉਸ ਦਿਨ ਕੁਝ ਨਾ ਹੋਇਆ। ਵੈਸੇ ਵੀ ਜੇਕਰ ਇਹ ਦੰਗਾ ਹੁੰਦਾ ਤਾਂ ਤੁਰੰਤ ਕੁਝ ਹੁੰਦਾ। ਅਗਲੇ ਦਿਨ ਵੀ ਸਵੇਰ ਤੱਕ ਸਭ ਕੁਝ ਆਮ ਦੀ ਤਰ੍ਹਾਂ ਹੀ ਲੱਗ ਰਿਹਾ ਸੀ ਕਿ ਮਹਾਂ ਸਿੰਘ ਆਪਣੇ ਘਰ ਦੇ ਬਾਹਰ ਕੁਝ ਹੋਰ ਲੋਕਾਂ ਨਾਲ ਬੈਠ ਕੇ ਮਾਹੌਲ ਦੇ ਬਾਰੇ ਗੱਲਾਂ ਕਰਨ ਲੱਗੇ। ਇਹ ਸੋਚਿਆ ਹੀ ਨਹੀਂ ਸੀ ਕਿ ਕੋਈ ਹਮਲਾ ਵੀ ਕਰ ਸਕਦਾ ਹੈ। ਪਰ ਜਦੋਂ ਅਚਾਨਕ ਸੈਂਕੜਿਆਂ ਦੀ ਤਾਦਾਦ ਵਿੱਚ ਟਿੱਡੀ ਦਲ ਵਾਂਗੂ ਭੀੜ ਨੇ ਹੱਲਾ ਬੋਲਿਆ ਤਾਂ ਮਹਾਂ ਸਿੰਘ ਚਾਰੇ ਪਾਸਿਓਂ ਘਿਰ ਗਏ। ਵਹਿਸ਼ੀ ਹੋਈ ਭੀੜ ਨੇ ਭਾਰਤੀ ਫੌਜ ਤੋਂ ਰਿਟਾਇਰ ਇਸ ਹਵਾਲਦਾਰ ਦੀ ਪੱਗ ਉਛਾਲ ਦਿੱਤੀ। ਚੁੱਕਣ ਲਈ ਝੁਕੇ ਤਾਂ ਤਾਬੜਤੋੜ ਲੱਤਾਂ ਤੇ ਮੁੱਕੇ ਚੱਲਣੇ ਸ਼ੁਰੂ ਹੋ ਗਏ। ਇੰਦਰਪਾਲ ਸਿੰਘ ਆਪਣੇ ਛੋਟੇ ਭਰਾ ਹਰਕੀਰਤ ਸਿੰਘ ਨਾਲ ਛੱਤ ਤੇ ਚੜ੍ਹ ਗਿਆ ਸੀ ਤੇ ਇਹ ਨਜ਼ਾਰਾ ਵੇਖ ਰਿਹਾ ਸੀ।
ਹਿੰਸਕ ਭੀੜ ਨਾਅਰੇ ਲਾ ਰਹੀ ਸੀ, ਮਾਰੋ ਇਨ ਸਰਦਾਰੋਂ ਕੋ, ਦੇਸ਼ ਕੇ ਗਦਾਰੋਂ ਕੋ। ਜਦੋਂ ਭੀੜ ਨੇ ਮਹਾਂ ਸਿੰਘ ਨੂੰ ਬੁਰੀ ਤਰ੍ਹਾਂ ਮਾਰਨਾ ਸ਼ੁਰੂ ਕਰ ਦਿੱਤਾ ਤਾਂ ਕੁਝ ਗੁਆਂਢੀਆਂ ਨੇ ਅੱਗੇ ਆ ਕੇ ਕਿਹਾ ਵੀ ਜੇ तो ਪੁਰਾਣੇ ਫੌਜੀ ਹੈ, ਦੇਸ਼ ਕੇ ਲਈ ਲੜੇ ਹੈ। ਹੁਣ ਭੀੜ ਵਿੱਚੋਂ ਇੱਕ ਆਵਾਜ਼ ਆਈ, ਫੌਜ ਮੇਂ ਥੇ तो क्या हुआ है, है तो सरदार ही, सरदार गदार गदार ही होते हैं। ਕੋਈ ਸੁਣਨ ਵਾਲਾ ਨਹੀਂ ਸੀ। ਭੀੜ ਦੇ ਸਿਰ ਤੇ ਤਾਂ ਜਿਵੇਂ ਖੂਨ ਸਵਾਰ ਸੀ। ਉਹਨਾਂ ਨੇ ਮਹਾਂ ਸਿੰਘ ਦੇ ਸਿਰ ਤੇ ਸੰਭਲ ਮਾਰ ਕੇ ਉਸ ਨੂੰ ਡੇਗ ਦਿੱਤਾ। ਪਿਓ ਨੂੰ ਭੀੜ ਦੇ ਹੱਥਾਂ ਵਿੱਚ ਇਸ ਤਰ੍ਹਾਂ ਮਾਰ ਖਾਂਦੇ ਵੇਖ ਛੋਟੇ ਪੁੱਤਰ ਹਰਕੀਰਤ ਸਿੰਘ ਤੋਂ ਨਹੀਂ ਰਿਹਾ ਗਿਆ। ਜਿਹੜੇ ਹੱਥਾਂ ਨੇ ਪਾਲਿਆ ਪੋਸਿਆ ਸੀ, ਉਹਨਾਂ ਹੱਥਾਂ ਨੂੰ ਟੁੱਟਦਿਆਂ ਨਹੀਂ ਵੇਖ ਪਾ ਰਿਹਾ ਸੀ। ਜਿਸ ਪਿਓ ਦੀ ਛਾਤੀ ਤੇ ਫੌਜ ਦੇ ਮੈਡਲ ਵੇਖ ਕੇ ਮਨ ਮਾਣ ਮਹਿਸੂਸ ਕਰਦਾ ਸੀ, ਉਸੇ ਛਾਤੀ ਤੇ ਭੀੜ ਡਾਂਗਾਂ ਮਾਰ ਰਹੀ ਸੀ। ਹੁਣ ਉਹ ਪਿਤਾ ਨੂੰ ਭੀੜ ਦੇ ਹੱਥਾਂ ਵਿੱਚ ਮਰਦੇ ਹੋਏ ਨਹੀਂ ਵੇਖ ਸਕਦਾ ਸੀ। ਉਸਨੇ ਪਿਓ ਨੂੰ ਬਚਾਉਣ ਲਈ ਛੱਤ ਤੋਂ ਹੀ ਛਾਲ ਮਾਰ ਦਿੱਤੀ। ਇੱਕ ਪੁੱਤਰ ਨੇ ਆਪਣੇ ਪਿਓ ਦੇ ਲਈ ਫਰਜ਼ ਅਦਾ ਕਰ ਦਿੱਤਾ ਸੀ, ਪਰ ਦੰਗਾਈਆਂ ਨੂੰ ਪਿਤਾ ਦੇ ਲਈ ਪੁੱਤਰ ਦਾ ਇਹ ਸਮਰਪਣ ਤੇ ਪਿਆਰ ਨਜ਼ਰ ਨਹੀਂ ਆਇਆ। ਉਹਨਾਂ ਨੂੰ ਤਾਂ ਇਸ ਗੱਲ ਦੀ ਖੁਸ਼ੀ ਸੀ ਕਿ ਚਲੋ ਇੱਕ ਔਰ ਸਰਦਾਰ ਮਿਲ ਗਿਆ। ਹਿੰਸਕ ਭੀੜ ਨੇ ਮਾਸੂਮ ਹਰਕੀਰਤ ਸਿੰਘ ਦੇ ਸਰੀਰ ਦੇ ਤਿੰਨ ਟੁਕੜੇ ਕਰ ਦਿੱਤੇ। ਇੰਦਰਪਾਲ ਸਿੰਘ ਪਿਓ ਤੇ ਭਰਾ ਦੋਵਾਂ ਨੂੰ ਇਸ ਤਰ੍ਹਾਂ ਲਾਸ਼ਾਂ ਵਿੱਚ ਤਬਦੀਲ ਹੁੰਦਿਆਂ ਵੇਖਦਾ ਹੀ ਰਹਿ ਗਿਆ। ਹਰਕੀਰਤ ਸਿੰਘ ਦਾ ਤਿੰਨ ਹਿੱਸਿਆਂ ਵਿੱਚ ਪਏ ਸਰੀਰ, ਉਸ ਸਰੀਰ ਨੂੰ ਚੇਤਿਆਂ ਕਰ ਇੰਦਰਪਾਲ ਦਾ ਅੱਜ ਵੀ ਕਾਂਬਾ ਛੁੱਟ ਜਾਂਦਾ ਹੈ। ਘੱਟ ਤੋਂ ਘੱਟ ਪੰਜ ਸੌ ਲੋਕਾਂ ਦੀ ਭੀੜ ਸੀ, ਪਰ ਜਾਣਿਆ ਪਛਾਣਿਆ ਚਿਹਰਾ ਇੱਕ ਵੀ ਨਹੀਂ ਸੀ। ਗੁਆਂਢੀਆਂ ਨੇ ਮਿੰਨਤ ਜ਼ਰੂਰ ਕੀਤੀ ਕਿ ਭਲੇ ਲੁੱਟ ਖਸੁੱਟ ਕਰ ਲਵੋ, ਪਰ ਇਹਨਾਂ ਨੂੰ ਮਾਰੋ ਨਾ। ਪਰ ਸਭ ਕੁਝ ਬੇਅਸਰ। ਵੈਸੇ ਜੇਕਰ ਗੁਆਂਢੀ ਲੜਨ ਦੀ ਕੁਝ ਹਿੰਮਤ ਜਟਾਉਂਦੇ ਤਾਂ ਸ਼ਾਇਦ ਗੱਲ ਬਣ ਜਾਂਦੀ। ਉਹਨਾਂ ਨੇ ਭੀੜ ਨੂੰ ਵੇਖ ਕੇ ਜਾਨ ਬਖਸ਼ਣ ਦੀ ਮਿੰਨਤ ਕਰਕੇ ਹੀ ਫਰਜ਼ ਪੂਰਾ ਕਰ ਲਿਆ ਸੀ। ਭੀੜ ਪਹਿਲਾਂ ਸਿੱਖਾਂ ਦੇ ਕੇਸ ਕੱਟਦੀ, ਬੇਇੱਜ਼ਤ ਕਰਦੀ ਤੇ ਫਿਰ ਉਹਨਾਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਜਾਂਦਾ। ਇਨਸਾਨਾਂ ਨੂੰ ਅੱਗ ਦੇ ਹਵਾਲੇ ਕਰਦੇ ਹੋਏ ਇਹਨਾਂ ਦੇ ਮਨਾਂ ਵਿੱਚ ਜਰਾ ਵੀ ਖੌਫ ਨਹੀਂ ਆ ਰਿਹਾ ਸੀ। ਸਿੱਖ ਜਦੋਂ ਅੱਗ ਲੱਗਣ ਨਾਲ ਤੜਫ ਕੇ ਭੱਜਦੇ ਤਾਂ ਇਹ ਹੱਸਦੇ ਹੋਏ ਕਹਿੰਦੇ ਕਿ ਦੇਖੋ, ਸਿੱਖੜਾ ਬਗੜਾ ਕਰ ਰਹਾ ਹੈ। ਖਰਾਬ ਹਾਲਤ ਵੇਖ ਕੇ ਘਰ ਦੀਆਂ ਜਨਾਨੀਆਂ ਨੂੰ ਦੀਵਾਰ ਟਪਾ ਕੇ ਨਾਲ ਦੇ ਧੋਬੀਆਂ ਦੇ ਘਰ ਭੇਜ ਦਿੱਤਾ ਗਿਆ। ਬਾਅਦ ਵਿੱਚ ਇੱਥੋਂ ਦੀ ਹੋ ਕੇ ਉਹ ਮੇਨ ਰੋਡ ਝੁੱਗੀ ਕੋਲ ਪਹੁੰਚੀਆਂ, ਜਿੱਥੇ ਕੁਝ ਫੌਜ ਵਾਲੇ ਮੌਜੂਦ ਸੀ। ਫੌਜ ਨੂੰ ਦੱਸਿਆ ਕਿ ਸਿੱਖਾਂ ਨੂੰ ਮਾਰਿਆ ਲੁੱਟਿਆ ਜਾ ਰਿਹਾ ਹੈ ਤੇ ਫੌਜ ਦੇ ਹੀ ਰਿਟਾਇਰਡ ਹਵਾਲਦਾਰ ਦਾ ਘਰ ਤਬਾਹ ਕਰ ਦਿੱਤਾ ਗਿਆ ਹੈ। ਪਰ ਦੁਨੀਆ ਦੀ ਦੂਜੀ ਸਭ ਤੋਂ ਵੱਡੀ ਫੌਜ ਮਜਬੂਰ ਸੀ। ਫੌਜ ਹੁਕਮ ਮਿਲਣ ਤੇ ਹਰਿਮੰਦਰ ਸਾਹਿਬ ਤੇ ਤਾਂ ਹੱਲਾ ਬੋਲ ਸਕਦੀ ਸੀ, ਪਰ ਦੰਗਾਈਆਂ ਦੇ ਖਿਲਾਫ ਖੁਦ ਕਾਰਵਾਈ ਨਹੀਂ ਕਰ ਸਕਦੀ ਸੀ।
ਕੇਸ ਕੱਟੇ ਹੋਣ ਤੇ ਕਲੀਨ ਸ਼ੇਵ ਹੋ ਜਾਣ ਕਰਕੇ ਇੰਦਰਪਾਲ ਬਚ ਗਿਆ ਸੀ। ਭਰਾ ਹਰਭਜਨ ਸਿੰਘ ਵੀ ਪਾਣੀ ਦੀ ਟੈਂਕੀ ਦੇ ਪਿੱਛੇ ਹੋਣ ਕਰਕੇ ਕਿਸੇ ਨੂੰ ਨਜ਼ਰ ਨਹੀਂ ਆਇਆ। ਹੁਣ ਦੋਵੇਂ ਭਰਾ ਮਕਾਨਾਂ ਦੀਆਂ ਛੱਤਾਂ ਟੱਪਦੇ ਹੋਏ ਮੇਨ ਰੋਡ ਤੇ ਪੁੱਜ ਗਏ। ਕੰਢੇ ਕੰਢੇ ਚੱਲੀ ਜਾ ਰਹੇ ਸੀ ਕਿ ਕਿਸਮਤ ਨਾਲ ਇੱਕ ਟੈਕਸੀ ਕੋਲ ਆ ਕੇ ਖਲੋ ਗਈ। ਉਸ ਵਿੱਚ ਇੱਕ ਮਿੱਤਰ ਸੀ ਜੋ ਟੈਕਸੀ ਚਲਾ ਰਿਹਾ ਸੀ। ਉਸਨੇ ਫੌਰਨ ਪਹਿਲਾਂ ਤੋਂ ਬੈਠੀ ਸਵਾਰੀ ਨੂੰ ਉਤਾਰਿਆ ਤੇ ਇਹਨਾਂ ਨੂੰ ਲੈ ਕੇ ਤੀਜੇ ਭਰਾ ਕੁਲਵੰਤ ਸਿੰਘ ਕੋਲ ਅੰਬੇਡਕਰ ਨਗਰ ਪਹੁੰਚਾ ਦਿੱਤਾ। ਬਾਅਦ ਵਿੱਚ ਕੁਝ ਸ਼ਾਂਤੀ ਹੋਈ ਤਾਂ ਮਾਂ ਤੇ ਭੈਣ ਨੂੰ ਵੀ ਸ਼ਾਦਰਾ ਕੋਲ ਲੱਗੇ ਰਾਹਤ ਕੈਂਪ ਤੋਂ ਘਰ ਲੈ ਕੇ ਆਏ। ਪਰਿਵਾਰ ਗੜ੍ਹੀ ਦੀ ਇਸ ਵਿਧਵਾ ਕਲੋਨੀ ਵਿੱਚ ਪਹੁੰਚ ਗਿਆ, ਪਰ ਚੁਰਾਸੀ ਦੀ ਮਾਰ ਅਜੇ ਖਤਮ ਨਹੀਂ ਹੋਈ ਸੀ। ਪਿਓ, ਭਰਾ ਤੇ ਹਜ਼ਾਰਾਂ ਸਿੱਖਾਂ ਦੇ ਕਤਲੇਆਮ ਤੋਂ ਵਿਚਲਿਤ ਹਰਭਜਨ ਸਿੰਘ ਆਪਣੀਆਂ ਭਾਵਨਾਵਾਂ ਨੂੰ ਕਾਬੂ ਵਿੱਚ ਨਹੀਂ ਰੱਖ ਪਾਉਂਦਾ ਸੀ। ਉਹ ਸਿੱਖਾਂ ਨਾਲ ਹੋਈ ਬੇਇਨਸਾਫੀ ਬਾਰੇ ਖੁੱਲ੍ਹ ਕੇ ਗੱਲ ਕਰਦਾ ਤਾਂ ਬਖਸ਼ੀਸ਼ ਕੌਰ ਨੂੰ ਡਰ ਲੱਗਣ ਲੱਗ ਜਾਂਦਾ। ਮਾਂ ਕਹਿੰਦੀ, ਪੁੱਤਰ, ਜਜ਼ਬਾਤਾਂ ਨੂੰ ਕਾਬੂ ਵਿੱਚ ਰੱਖਿਆ ਕਰ। ਇਸ ਉੱਤੇ ਉਹ ਕਤਲੇਆਮ ਤੇ ਇਨਸਾਫ ਨੂੰ ਲੈ ਕੇ ਐਸੇ ਸਵਾਲ ਕਰਦਾ ਜਿਸ ਦਾ ਜਵਾਬ ਮਾਂ ਕੋਲ ਨਹੀਂ ਸੀ। ਹਰਭਜਨ ਸਿੰਘ ਨੇ ਹੁਣ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਭਾਵਨਾਵਾਂ ਜ਼ਰੂਰ ਕਦੇ-ਕਦੇ ਉਛਾਲ ਮਾਰਦੀਆਂ ਸੀ। ਮਾਂ ਨੇ ਸੋਚਿਆ ਕਿ ਇਸ ਦਾ ਵਿਆਹ ਕਰ ਦਿੰਦੇ ਹਾਂ, ਫਿਰ ਘਰ ਪਰਿਵਾਰ ਵਿੱਚ ਰੁੱਝ ਜਾਵੇਗਾ। ਵਿਆਹ ਹੋਏ ਅਜੇ ਇੱਕ ਹੀ ਸਾਲ ਹੋਇਆ ਸੀ ਕਿ ਉਹ ਰਾਜਵਿੰਦਰ ਸਿੰਘ ਦੇ ਨਾਲ ਦਿੱਲੀ ਦੇ ਵਿੱਚ ਇੱਕ ਪੁਲਿਸ ਮੁੱਠਭੇੜ ਵਿੱਚ ਸ਼ਿਕਾਰ ਹੋ ਗਿਆ। ਇੰਦਰਪਾਲ ਸਿੰਘ ਦੱਸਦਾ ਹੈ ਕਿ ਉਸ ਦਾ ਭਰਾ ਹਰਭਜਨ ਸਿੰਘ ਹਥਿਆਰ ਚੁੱਕਣ ਵਾਲੇ ਕੁਝ ਨੌਜਵਾਨਾਂ ਨੂੰ ਜਾਣਦਾ ਸੀ, ਕਿਉਂਕਿ ਉਹ ਇਕੱਠੇ ਪੜ੍ਹੇ ਲਿਖੇ ਸੀ, ਪਰ ਉਹ ਉਹਨਾਂ ਨਾਲ ਕਿਸੇ ਵਾਰਦਾਤ ਵਿੱਚ ਸ਼ਾਮਲ ਨਹੀਂ ਹੋਇਆ ਸੀ। ਉਹ ਨੌਕਰੀ ਕਰਦਾ ਸੀ ਤੇ ਉਸ ਦਾ ਅਜੇ ਨਵਾਂ-ਨਵਾਂ ਹੀ ਵਿਆਹ ਹੋਇਆ ਸੀ। ਉਸ ਨੂੰ ਪੁਲਿਸ ਨੇ ਮੁੱਠਭੇੜ ਵਿੱਚ ਮਾਰ ਦਿੱਤਾ ਤੇ ਮੌਤ ਪ੍ਰਮਾਣ ਪੱਤਰ ਵੀ ਨਹੀਂ ਦਿੱਤਾ। ਹਰਭਜਨ ਦੀ ਪਤਨੀ ਦੇ ਸੁਪਨੇ ਟੁੱਟ ਚੁੱਕੇ ਸਨ। ਉਹ ਵਿਆਹ ਦੇ ਇੱਕ ਸਾਲ ਬਾਅਦ ਹੀ ਵਿਧਵਾ ਹੋ ਗਈ ਸੀ। ਲਗਾਤਾਰ ਪੁਲਿਸ ਦੀ ਪਰੇਸ਼ਾਨੀ, ਆਰਥਿਕ ਤੰਗੀ, ਬੇਰੁਜ਼ਗਾਰੀ ਤੇ ਦੋ ਭਰਾਵਾਂ ਗੁਰਬਖਸ਼ ਸਿੰਘ ਤੇ ਕੁਲਵੰਤ ਸਿੰਘ ਨੂੰ ਨਸ਼ਿਆਂ ਦੀ ਲਤ ਵੱਲ ਧਕੇਲ ਦਿੱਤਾ। ਦੋਵੇਂ ਜਵਾਨੀ ਵਿੱਚ ਹੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਗੁਰਬਖਸ਼ ਸਿੰਘ ਦਾ ਤਾਂ ਵਿਆਹ ਹੀ ਨਹੀਂ ਹੋਇਆ ਸੀ, ਪਰ ਕੁਲਵੰਤ ਦਾ ਪਰਿਵਾਰ ਹੁਣ ਸੰਕਟ ਵਿੱਚ ਫਸ ਗਿਆ ਹੈ। ਜ਼ੁਲਮ ਦੀ ਹੱਦ ਕਰਨ ਵਾਲਿਆਂ ਨੂੰ ਸ਼ਾਇਦ ਇੰਨਾ ਜ਼ੁਲਮ ਕਰਨ ਦੇ ਬਾਅਦ ਵੀ ਸੰਤੋਖ ਨਹੀਂ ਆਇਆ ਸੀ। ਲੀਡਰਾਂ ਨੇ ਇਹਨਾਂ ਦੰਗਾ ਪੀੜਤਾਂ ਨੂੰ ਤੰਗ ਕਰਨ ਦੇ ਅਜਿਹੇ ਹੱਥਕੰਡੇ ਅਪਣਾਏ ਕਿ ਸ਼ਰਮ ਨੂੰ ਵੀ ਸ਼ਰਮ ਆਉਣ ਲੱਗ ਪਵੇ। ਚੂੰਕਿ ਇਹ ਵਿਧਵਾ ਕਲੋਨੀ ਉੱਨੀ ਸੌ ਚੁਰਾਸੀ ਦੇ ਦੰਗਾ ਪੀੜਤਾਂ ਦੀ ਸੀ, ਇਸ ਲਈ ਤੇਰਾਂ ਸਾਲਾਂ ਤੱਕ ਇੱਥੇ ਪਾਣੀ ਦੀਆਂ ਪਾਈਪਾਂ ਨਾ ਵਿਛਾਈਆਂ, ਲੇਕਿਨ ਪਾਣੀ ਨਹੀਂ ਆਉਣ ਦਿੱਤਾ। ਕੋਈ ਕੀ ਕਰ ਸਕਦਾ ਸੀ? ਜਦੋਂ ਰਹਿਬਰ ਹੀ ਦੁਸ਼ਮਣ ਹੋ ਜਾਏ ਤਾਂ ਕਿਸ ਤੋਂ ਇਨਸਾਫ ਦੀ ਆਸ ਕਰਦੇ? ਨਹਾਉਣ ਧੋਣ ਤੋਂ ਲੈ ਕੇ ਪੀਣ ਦਾ ਪਾਣੀ ਤੱਕ ਦੂਰ ਟੈਂਕਰਾਂ ਤੋਂ ਭਰ ਕੇ ਲਿਆਉਣਾ ਪੈਂਦਾ, ਜਿਵੇਂ ਇਹ ਸਮਾਜ ਤੋਂ ਕੱਢੇ ਹੋਏ ਲੋਕ ਹੋਣ। ਇਹਨਾਂ ਨੂੰ ਕਤਲੇਆਮ ਦੇ ਪੀੜਤ ਹੋਣ ਦੀ ਸਜ਼ਾ ਦਿੱਤੀ ਜਾ ਰਹੀ ਸੀ। ਲਗਾਤਾਰ ਕਈ ਸਾਲਾਂ ਤੱਕ ਪਾਣੀ ਭਰਨ ਕਰਕੇ ਔਰਤਾਂ ਦੀ ਕਮਰ ਦਰਦੋਂ ਨਾਲ ਦੂਹਰੀ ਹੋ ਗਈ, ਪਰ ਨੇਤਾਵਾਂ ਨੂੰ ਸ਼ਰਮ ਨਹੀਂ ਆਈ। ਅਸਲ ਵਿੱਚ ਇਸ ਕਲੋਨੀ ਨੂੰ ਦੂਜੀ ਪਾਰਟੀ ਦਾ ਵੋਟ ਬੈਂਕ ਮੰਨ ਲਿਆ ਗਿਆ ਸੀ। ਇਸ ਲਈ ਨਾ ਤਾਂ ਸੀਵਰ ਸਾਫ਼ ਕੀਤੇ ਜਾਂਦੇ ਸਨ ਤੇ ਨਾ ਹੀ ਪਾਣੀ ਦੇਣ ਦੀ ਲੋੜ ਸਮਝੀ ਗਈ। ਪਾਣੀ ਨਹੀਂ ਆਇਆ, ਪਰ ਪਾਣੀ ਦਾ ਬਿੱਲ ਕਈ ਹਜ਼ਾਰ ਰੁਪਏ ਜ਼ਰੂਰ ਆ ਜਾਂਦਾ ਸੀ। ਇਹ ਜ਼ੁਲਮ ਅਜੇ ਵੀ ਬੰਦ ਨਹੀਂ ਹੋਇਆ। ਪੱਚੀ ਸਾਲ ਪਹਿਲਾਂ ਇਹਨਾਂ ਨੂੰ ਪੀੜਤਾਂ ਦੇ ਨਾਂ ਤੇ ਵਸਾਉਣ ਦੇ ਬਾਅਦ ਹੁਣ ਬੱਤੀ ਗਜ ਦੇ ਇਹਨਾਂ ਫਲੈਟਾਂ, ਜਿੱਥੇ ਕੋਈ ਠੀਕ ਤਰ੍ਹਾਂ ਪਸਰ ਵੀ ਨਹੀਂ ਸਕਦਾ, ਦੀ ਕੀਮਤ ਅਦਾ ਕਰਨ ਦੇ ਨੋਟਿਸ ਭੇਜੇ ਜਾ ਰਹੇ ਹਨ। ਸਲੱਮ ਵਿਭਾਗ ਨੇ ਇਹਨਾਂ ਪੀੜਤਾਂ ਨੂੰ ਮਿਲੇ ਫਲੈਟਾਂ ਦੀ ਕੀਮਤ ਬੱਤੀ ਹਜ਼ਾਰ ਨੌ ਸੌ ਬਤਾਲੀ ਰੁਪਏ ਪ੍ਰਤੀ ਫਲੈਟ ਤੈਅ ਕਰਕੇ ਹੁਣ ਤੱਕ ਇਹਨਾਂ ਤੇ ਅਠਾਰਾਂ ਫੀਸਦੀ ਵਿਆਜ ਵਸੂਲਣ ਦੇ ਆਦੇਸ਼ ਦੇ ਦਿੱਤੇ ਹਨ। ਇਹ ਰਕਮ ਲੱਖਾਂ ਵਿੱਚ ਜਾ ਬਣਦੀ ਹੈ। ਗਰੀਬੀ, ਮੁਫਲਿਸੀ, ਬੇਰੁਜ਼ਗਾਰੀ ਵਿੱਚ ਫਸੇ ਇਹਨਾਂ ਲੋਕਾਂ ਨੂੰ ਇਹ ਨੋਟਿਸ ਜ਼ਖਮਾਂ ਤੇ ਲੂਣ ਛਿੜਕਣ ਵਾਂਗ ਲੱਗ ਰਹੇ ਹਨ। ਨੇਤਾਵਾਂ ਦੇ ਚੱਕਰ ਕੱਢ ਲਏ, ਪਰ ਕੁਝ ਵੀ ਨਾ ਹੋਇਆ। ਇੰਦਰਪਾਲ ਸਿੰਘ, ਜੋ ਕਿ ਕਤਲੇਆਮ ਦੇ ਬਾਅਦ ਬਿਲਕੁਲ ਪੜ੍ਹ ਲਿਖ ਨਹੀਂ ਸਕਿਆ, ਸਵਾਲ ਕਰਦਾ ਹੈ ਕਿ ਅਖੀਰ ਸਾਡੀ ਚੁਰਾਸੀ ਕਦ ਕੱਟੇਗੀ? ਧੰਨਵਾਦ।